ਸਤਿਗੁਰ ਜੀ ਪਿਛਲੇ ਦੋ ਦਿਨਾਂ ਤੋਂ ਬਹੁਤ ਅਫਵਾਹ ਫਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਔਜਲਾ ਭਾਰਤੀ ਜਨਤਾ ਪਾਰਟੀ ਜਾ ਰਹੇ ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦਾ ਹਾਂ ਇਹ ਬਹੁਤ ਘਟੀਆ ਪੱਦਰ ਦੀ ਪੱਤਰਕਾਰੀ ਹੈ ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੇ ਮੈਂ ਕੱਲ ਇਤਰਾਜ਼ ਕੀਤਾ ਸੀ న్యూਸ 18 ਨਾਲ ਉਹਨਾਂ ਕਹਿ ਕੇ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਜਿੰਨਾ ਗਲਤ ਅਫਵਾਹ ਫਲਾਈ ਸੀ ਅੱਜ ਵੀ ਕੁਝ YouTube ਦੇ ਚੈਨਲ ਕੁਝ ਛੋਟੇ ਚੈਨਲ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਚਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ ਉਹ ਗਲਤ ਖਬਰਾਂ ਫੁਲਾ ਰਹੇ ਨੇ ਮੈਂ ਲੋਕਾਂ ਨੂੰ ਸੂਚਿਤ ਕਰਦਾ ਹਾਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ ਗੁਰਜੀਤ ਔਜਲਾ ਕਾਂਗਰਸ ਪਾਰਟੀ ਦਾ ਸੱਚਾ ਸੱਚਾ ਚਪਾਈ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦੇ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜਾਂ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋਵੇ ਉਹਦੀ ਪਿੱਠ ਤੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਝੋਲੀ ਜਿਹੜੀ ਹੈ ਇਹ ਸੀਟ ਜਿੱਤ ਕੇ ਪਾਵਾਂਗੇ ਮੈਂ ਕਿਹੜਾ ਚੌਲਾ ਕਿ ਜਿਹੜੀਆਂ ਘੱਟੀਆਂ ਪੱਤਰਕਾਰਤਾ ਔਰ ਘੱਟੀਆਂ ਰਾਜਨੀਤੀ ਤੋਂ ਆਪਾਂ ਨੂੰ ਸचेਤ ਰਹਿਣਾ ਚਾਹੀਦਾ ਔਰ ਸਭ ਨਾਲ ਦੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈਲਥੀ ਡਿਬੇਟ ਹੈਲਥੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਲੋਕਾਂ ਦੀਆਂ ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ ਜਹੀਂ ਘੱਟੀਆਂ ਹੱਤ ਕੰਡੇ ਨਾ ਬਣਨ